ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਕਿਵੇਂ ਹੋ? ਠੀਕ ਹੋ? ਤਾਂ ਗਾਇਜ਼, ਅੱਜ ਮੈਂਨੇ ਕਰੀ ਆਪਣੀ ਕਿਚਨ ਦੀ ਪੂਰੀ ਸਾਫ਼ ਸਫਾਈ। ਕਿਚਨ ਦੇ ਵਿੱਚ ਪਿਆ ਹੋਇਆ ਸੀ ਬਹੁਤ ਸਾਰਾ ਖਲਾਰਾ, ਉਹ ਮੈਂਨੇ ਜੋ ਵੀ ਵਾਧੂ ਘਾਟੂ ਸਮਾਨ ਤਾ ਸਭ ਫੇਂਕ ਦਿਆ। ਤਾਂ ਇੱਧਰ ਦੇਖੋ, ਓਮ ਦੁੱਧ ਪੀਣੇ ਵਾਸਤੇ, ਜਸਟ ਹੁਣ ਮੇਰਾ ਕੰਮ ਹੋਇਆ, ਦੁੱਧ ਪੀਣੇ ਵਾਸਤੇ ਕਿੰਨੀ ਨੌਟੰਕੀ ਕਰ ਰਿਹਾ। ਪਹਿਲਾਂ ਦੇਖ ਰਿਹਾ ਸੀ ਫੋਨ ਇਹ। ਆਹ ਦੇਖੋ, ਨੀਚੇ ਲੰਬਾ ਪਿਆ ਵਾ। ਤੇ ਮੈਂ ਦਿਖਾਉਂਦੀ ਤੁਹਾਨੂੰ ਆਪਣੀ ਕਿਚਨ ਕਿੰਨਾ ਸਾਫ਼ ਕਰਿਆ। ਜਿਹੜਾ ਜੋ ਵੀ ਖਾਲੀ ਡੱਬੇ ਵਗੈਰਾ ਸੀ ਨਾ, ਪੂਰੇ ਨਿਕਾਲ ਕੇ मैंने कबाड़ी वाले को देने के लिए एक थैली में पा के रख दे। ये है मेरा छोटा सा प्यारा सा किचन, देख सकते हो। अभी आधे बर्तन लगाने, मैंने आधे बर्तन वॉश करके यहाँ पर रखे हुए हैं। पूरा किचन कर दिया अच्छे से क्लीन वॉश मैंने, देख सकते हो। तो इधर देखो नौटंकीबाज, ਦੇਖੋ ਜੀ ਨੌਟੰਕੀ। ਉਧਰ ਓਮ ਦੀ ਦਾਦੀ ਸੋਏ ਵੇ ਹੈ। ਤਾਂ ਹੁਣ ਵੱਜੇ ਵੇ ਸੁਬਾਹ ਦੇ 11, ਦੇਖ ਲਓ 11 ਵੱਜ ਕੇ 10 ਮਿੰਟ। ਤਾਂ ਇੱਧਰ ਦੇਖ ਲਓ, ਆਪਣੇ ਕਮਰੇ ਦੀ ਵੀ ਕਰ ਦੀ ਮੈਂਨੇ ਚੰਗੀ ਤਰ੍ਹਾਂ ਸਾਫ਼ ਸਫਾਈ। ਇਹ ਜੋ ਬੈੱਡ ਸ਼ੀਟ ਹੈ ਨਾ ਗਾਇਸ, ਮੈਂ ਮੀਸ਼ੋ ਤੇ ਮੰਗਾਈ ਸੀਗੀ, ਬਹੁਤ ਵਧੀਆ ਨਿਕਲੀ ਇਹ। ਮੀਸ਼ੋ ਦੇ ਪ੍ਰੋਡਕਟਸ ਇੱਦਾਂ ਦੀਆਂ ਚਾਦਰਾਂ ਚੁੱਦਰਾਂ ਬਹੁਤ ਵਧੀਆ ਨਿਕਲੇ। ਤਿੰਨ ਚਾਰ ਮੰਗਵਾਈਆਂ ਤੀ ਮੈਂਨੇ ਅਲੱਗ-ਅਲੱਗ ਕਲਰ ਦੀਆਂ, ਪਰ ਵੈਸੇ ਬਹੁਤ ਵਧੀਆ ਨਿਕਲੇ। ਕੋਈ ਲੋਕ ਕਹਿੰਦੇ ਨਾ ਮੀਸ਼ੋ ਦਾ ਸਮਾਨ ਬੇਕਾਰ ਹੈ, ਪਰ ਬੇਕਾਰ ਨਹੀਂ, ਵਧੀਆ ਨਿਕਲਿਆ। 250 ਰੁਪਏ ਦੇ ਵਿੱਚ ਆਂਦਾ ਵੀ ਕਿਆ ਹੈ। ਆਹ ਦੇਖੋ ਇੱਧਰ ਓਮ। ਤਾਂ ਇੱਧਰ ਦੇਖ ਸਕਦੇ ਸਾਡੇ ਦੋ ਹੀ ਰੂਮ ਹੈ ਬਸ। ਇਹ ਹੈਗਾ ਓਮ ਦਾ ਦਾਦਾ ਦਾਦੀ ਦਾ ਰੂਮ, ਓਮ, ਸੌਰੀ, ਓਮ ਦੇ ਦਾਦਾ ਦਾਦੀ ਦਾ ਰੂਮ। ਉਹ ਵੀ ਕਰਦੇ ਮੈਂਨੇ ਸਾਫ਼ ਸਫਾਈ। ਤਾਂ ਅੱਜ ਕੱਪੜੇ ਵਗੈਰਾ ਤਾਂ ਮੈਂ ਸਾਝਰੇ ਧੋ ਦਿੱਤੇ, 7 ਵਜੇ ਧੋ ਦਿੱਤੇ ਸਾਰੇ, ਦੇਖ ਸਕਦੇ ਹੋ। ਪਰ ਹਵਾ ਚੱਲੀ ਵੀ ਆ, ਕੱਪੜੇ ਸਾਰੇ ਨੀਚੇ ਗਿਰ ਗਏ, ਉਠਾਣੇ ਪੈਣੇ ਆ। ਮੌਸਮ ਦੇਖ ਲਓ ਅੱਜ ਇੱਦਾਂ ਦਾ ਹੈ ਸਾਡਾ। ਤਾਂ ਮੇਰਾ ਚੈਨਲ ਨਾ ਗਾਇਸ ਬਹੁਤ ਜ਼ਿਆਦਾ ਡਾਊਨ ਚੈਨਲ ਹੋ ਗਿਆ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਬਲੌਗ ਵਗੈਰਾ ਬਣਾਉਣੇ ਦਾ। ਤਾਂ ਇੱਧਰ ਦੇਖੋ ਓਮ, ਓਮ ਹੁਣ ਬਾਥਰੂਮ 'ਚ ਹੀ ਚਲ ਜਾਣਾ ਤੈਨੇ, ਉੱਠ ਜਾ। ਤੋ ਆਹ ਦੇਖੋ ਗਾਇਸ, ਇਹਦੀ ਨੌਟੰਕੀ ਹੋ ਗਈ ਸ਼ੁਰੂ। ਅੱਛਾ ਓਮ, ਕਿਆ ਲੈਣਾ ਤੁਸੀਂ? ਕਿਆ ਲੈਣਾ ਪੁੱਤ? ਕਿਆ ਪੀਣਾ? ਕਿਆ ਗੁੱਗੂ ਪੀਣਾ? ਇਹਨੇ ਪੀਣਾ ਦੁੱਧ, ਕਿਉਂਕਿ ਇਹਨੂੰ ਵਿਚਾਰੇ ਨੂੰ 2-2.5 ਘੰਟੇ ਹੋ ਗਏ ਇੱਦਾਂ ਹੀ ਛੋੜੇ ਵੇ ਨੂੰ, ਫੋਨ ਦੇਖ ਰਿਹਾ ਸੀ, ਕਿਉਂਕਿ ਓਮ ਦੇ ਦਾਦਾ ਦਾਦੀ ਬਿਲਕੁਲ ਠੀਕ ਨਹੀਂ ਹੈ। ਮੰਮੀ ਦੀ ਡਿਸਕ ਦੇ ਵਿੱਚ ਪ੍ਰੋਬਲਮ ਹੈ। ਡਿਸਕ ਨਾ ਜਿਹੜੀ ਰੀੜ੍ਹ ਦੀ ਆਪਣੀ ਹੱਡੀ ਹੈ ਨਾ, ਪੂਰੀ ਵਿੰਗੀ ਹੋ ਗਈ ਵੀ, ਉਹਦੇ ਵਿੱਚ ਛੇ ਗੈਪ, ਛੇ ਮਣਕੇ ਘਿਸ ਗਏ ਵੇ, ਮਤਲਬ ਕਿ ਜੋ ਵੀ ਜੁਆਇੰਟ ਤੇ ਨਾ ਖੁੱਲ੍ਹ ਗਏ ਉਹ, ਉਹਨਾਂ ਦੇ ਮਤਲਬ ਕਿ ਬੈਠ ਨਹੀਂ ਹੁੰਦਾ, ਪਏ ਰਹਿੰਦੇ ਉਹ। ਉਹ ਦੇਖ ਸਕਦੇ ਹੋ, ਉਹ ਪਏ ਆ ਵਿਚਾਰੇ। ਤੇ ਜਿਹੜੇ ਓਮ ਦੇ ਦਾਦਾ ਹੈ, ਉਹਨਾਂ ਦੀ ਹੋਈ ਵੀ ਤੀ 10 ਸਾਲ ਪਹਿਲਾਂ, 11 ਸਾਲ ਪਹਿਲਾਂ ਸਰਜਰੀ। ਹੁਣ ਉਹਨਾਂ ਦਾ ਹੈਗਾ ਹੁਣ ਦੁਬਾਰਾ ਸੋਮਵਾਰ ਨੂੰ, ਉਹਨਾਂ ਦੇ ਹਰਨੀਆਂ ਹੋ ਗਈਆਂ ਪੇਟ ਵਿੱਚ, ਉਹਨਾਂ ਦਾ ਹੈਗਾ ਆਪਰੇਸ਼ਨ। ਤਾਂ ਦੇਖਦੇ ਹਾਂ ਕਿਆ ਬਣਦਾ ਕਿਆ ਨਹੀਂ। ਸੌਰੀ ਗਾਇਜ਼, ਇਹਨੇ ਲਾਈਟ ਹੀ ਬੰਦ ਕਰਤੀ ਹੈ। ਤਾਂ ਦੇਖੋ ਕਿਆ ਬਣਦਾ ਸੋਮਵਾਰ ਨੂੰ, ਲੇਕਿਨ ਫਿਲਹਾਲ ਤਾਂ ਟੈਨਸ਼ਨ ਬਣੀ ਹੋਈ ਹੈ। ਓਮ ਦੇ ਪਾਪਾ ਵਿਚਾਰੇ ਇਕੱਲੇ ਨੱਠ ਭੱਜ ਇੰਨੀ ਕਰ ਰਹੇ ਆ। ਦੇਖੋ, ਬੱਚਿਆਂ ਨੂੰ ਵੀ ਸਕੂਲ ਭੇਜਣਾ, ਤਿਆਰ ਕਰਕੇ, ਤਿੰਨ ਤਿੰਨ ਬੇਟੀਆਂ ਔਰ ਇੱਕ ਬੇਟਾ ਮੇਰਾ, ਉਹਨਾਂ ਨੂੰ ਸਕੂਲ ਵੀ ਭੇਜਣਾ, ਫਿਰ ਮੈਸਾਂ ਦਾ ਕੰਮ ਵੀ ਕਰਨਾ, ਘਰੇ ਵੀ ਕਰਨਾ, ਫਿਰ ਦੋਨਾਂ ਨੂੰ ਬਿਮਾਰਾਂ ਨੂੰ ਵੀ ਦੇਖਣਾ, ਬਹੁਤ ਜ਼ਿਆਦਾ ਕੰਮ। ਫਿਲਹਾਲ ਤਾਂ ਗਾਇਜ਼ ਇੰਨੀ ਪਰੇਸ਼ਾਨ ਹੈ ਨਾ, ਕਹਿ ਦੇਣਾ ਡੇਲੀ ਵਲੌਗ, ਡੇਲੀ ਵੀਡੀਓ ਕਿਸ ਤਰ੍ਹਾਂ ਪਾਈ, ਜਿੰਨਾ ਕੁ ਟਾਈਮ ਲੱਗਦਾ ਉਨਾ ਕੁ ਕਰ ਦਿੰਦੇ ਆ, ਨਹੀਂ ਹੁੰਦਾ ਟਾਈਮ ਇੰਨਾ। ਹੁਣ ਵੀ ਦੇਖੋ 11, ਪੂਰੇ 11:10 ਹੋ ਗਏ ਆ। ਹੁਣ ਹਜੇ ਇਹਨੂੰ ਨਲਾਉਣਾ ਮੈਂ, ਇਹਦਾ ਗੀਜ਼ਰ ਲਗਾ ਕੇ ਹੀ ਨਲਾਉਣਾ। ਆ ਜਾ ਇਧਰ, ਆ ਜਾ। और ये देखो इधर रो रहा। गाइस, प्लीज़ आप हमें भी सपोर्ट करें। अगर वीडियो अच्छी लगे तो like, share, comment। Okay guys, bye bye।